ਜੱਸ, ਤੁਸੀਂ ਮੈਨੂੰ ਕਿਉਂ ਲੈਣ ਗਏ ਸੀਗੇ?
ਯਾਰ ਫੇਰ ਕੀ ਹੋ ਗਿਆ ਜਸ਼ਨ, ਹੁਣ ਤੈਨੂੰ ਮੈਂ ਨਹੀਂ ਲੈਣ ਜਾਊਂ, ਹੋਰ ਦੱਸ ਕੌਣ ਲੈਣ ਜਾਊਗਾ?
ਨਾਲੇ ਕਵਰ ਕਿਉਂ ਪਾਤਾ ਅਨਸਰ?
ਆ ਮੌਸਮ ਦੇਖ, ਉਹ ਹਨੇਰੀ ਚੜੀ ਆਉਂਦੀ ਹੈਗੀ, ਐਵੇਂ ਇੱਥੇ ਅੰਦਰ ਖੜੀ ਦੀ ਵੀ ਰੇਤਾ ਰੱਬ ਪਊ, ਫਿਰ ਮੈਨੂੰ ਇਹ ਸਾਫ਼ ਕਰਨੀ ਪਊ। ਕਵਰ ਇਹ ਬੈਟਰ ਉਦੋਂ ਤਾਂ।
ਜੱਸ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਕਿ ਮੈਂ ਤੁਹਾਨੂੰ ਬਹੁਤ ਤੰਗ ਕਰਦੀ ਆ।
ਉਹ ਜਸ਼ਨ, ਕਿਹਨੇ ਕਿਹਾ ਤੂੰ ਤੰਗ ਕਰਦੀ ਆ? ਉਹ ਤੈਨੂੰ ਲੈ ਕੇ ਆਉਣਾ, ਤੈਨੂੰ ਛੱਡ ਕੇ ਆਉਣਾ ਮੇਰੀ ਜ਼ਿੰਮੇਵਾਰੀ ਆ। ਕਮਾਲ ਦੀਆਂ ਗੱਲਾਂ ਕਰਦੀ ਆ ਯਾਰ ਤੂੰ ਤਾਂ।
ਯਾਰ ਮੰਮੀ ਕੀ ਸੋਚੂਗੀ ਕਿ ਇਹ ਟਿਕਣ ਹੀ ਨਹੀਂ ਦਿੰਦੀ ਮੇਰੇ ਮੁੰਡੇ ਨੂੰ। ਤੁਸੀਂ ਆਪ ਦੀ ਜੌਬ ਵੀ ਕਰਦੇ ਹੋ, ਨਾਲੇ ਮੇਰੀ ਜ਼ਿੰਮੇਵਾਰੀ ਵੀ ਚੱਕੀ ਆ।
ਮੰਮੀ ਸੋਚੇ ਨਾ ਸੋਚੇ, ਤੂੰ ਜ਼ਰੂਰ ਸੋਚੀ ਜਾਂਦੀ ਆ ਵੀ ਖਾਨੇ ਤੂੰ ਮੈਨੂੰ ਟਿਕਣ ਨਹੀਂ ਦਿੰਦੀ। ਐਵੇਂ ਇਹ ਗੱਲਾਂ 'ਚ ਬੜਾ ਦਿਮਾਗ ਨਾ ਖਰਾਬ ਕਰਿਆ ਕਰ ਆਪਦਾ। ਨਾਲੇ ਮੇਰੀ ਗੱਲ ਸੁਣ, ਤੇਰੇ ਲਈ ਨਾ ਇੱਕ ਸਰਪ੍ਰਾਈਜ਼ ਆਉਣ ਵਾਲਾ, ਵੇਟ ਕਰ ਤੂੰ ਘੰਟਾ ਕੁ।
ਸਰਪ੍ਰਾਈਜ਼?
ਹਾਂ, ਸਰਪ੍ਰਾਈਜ਼।
ਕੀ ਸਰਪ੍ਰਾਈਜ਼ ਹੈ?
ਲੈ, ਸਰਪ੍ਰਾਈਜ਼ ਦਾ ਮਤਲਬ ਕੀ ਹੁੰਦਾ? ਵੀ ਜਿਹੜੀ ਚੀਜ਼ ਇੱਕਦਮ ਮਿਲੇ, ਐਕਸਪੈਕਟੇਸ਼ਨ ਨਾ ਹੋਵੇ ਆਪਾਂ ਨੂੰ, ਸਰਪ੍ਰਾਈਜ਼ ਹੁੰਦਾ ਨਾ।
ਫੇਰ ਵੀ ਦੱਸ ਤਾਂ ਦਿਓ ਕੀ ਸਰਪ੍ਰਾਈਜ਼ ਹੈ।
ਐਂ ਤਾਂ ਤੂੰ ਕਿੰਨੀ ਮਿੱਠੀਆਂ ਗੱਲਾਂ ਮਾਰ ਲਾ, ਐਂ ਤਾਂ ਨਹੀਂ ਮੈਂ ਦੱਸਣ ਲੱਗਿਆ ਵੀ ਸਰਪ੍ਰਾਈਜ਼ ਕੀ ਚੀਜ਼ ਆ। ਬਸ ਤੂੰ ਵੇਟ ਕਰ, ਜਿਹੜੀ ਚੀਜ਼ ਤੈਨੂੰ ਚਾਹੀਦੀ ਸੀ ਉਹੀ ਚੀਜ਼ ਆ ਤੇਰੇ ਸਰਪ੍ਰਾਈਜ਼ 'ਚ।
ਮੈਨੂੰ ਚਾਹੀਦੀ ਸੀ?
ਤੇ ਹੋਰ ਕੀ।
ਮੈਨੂੰ ਤਾਂ ਕੁਝ ਵੀ ਨਹੀਂ ਚਾਹੀਦਾ।
ਲੈ, ਉਹ ਹੈਗੀ ਆ ਕਿਸੇ ਚੀਜ਼ ਦੀ ਲੋੜ, ਤਾਂ ਹੀ ਉਹ ਸਰਪ੍ਰਾਈਜ਼ ਲਿਆਂਦਾ ਤੇਰੇ ਵਾਸਤੇ।
ਚਲੋ ਹੁਣ ਮੈਂ ਅੰਦਰ ਕਿਵੇਂ ਜਾਵਾਂ? ਮੰਮੀ ਫੇਰ ਕਹੂਗੀ ਤੂੰ ਜੱਸ ਨੂੰ ਲੈ ਆਈ।
ਯਾਰ ਮੈਨੂੰ ਤਾਂ ਇੱਕ ਐ ਨਹੀਂ ਸਮਝ ਆਉਂਦੀ, ਉਹ ਤੈਨੂੰ ਟੀਚਰ ਕਿਹਨੇ ਲਾਤਾ ਸਕੂਲ 'ਚ? ਤੂੰ ਇੰਨੀ ਪੜ੍ਹੀ ਲਿਖੀ ਆ, ਪਤਾ ਨਹੀਂ ਕਿਹੜੀਆਂ ਗੱਲਾਂ 'ਚ ਦਿਮਾਗ ਉਲਝਾਈ ਰੱਖਦੀ ਹੈਗੀ। ਨਾਲੇ ਹੁਣ ਮੈਨੂੰ ਬਾਰ-ਬਾਰ ਨਾ ਫੋਰਸ ਕਰੀ ਸਰਪ੍ਰਾਈਜ਼ ਦੱਸ ਦੋ, ਸਰਪ੍ਰਾਈਜ਼ ਦੱਸ ਦੋ। ਤੈਨੂੰ ਦੱਸ ਕੇ ਮੈਂ ਉਹਦਾ ਸਰਪ੍ਰਾਈਜ਼ ਖਰਾਬ ਨਹੀਂ ਕਰਨਾ ਚਾਹੁੰਦਾ, ਠੀਕ ਹੈ?
ਚਲੋ ਠੀਕ ਹੈ ਬਾਬਾ ਗੁਰੂ, ਨਾ ਦੱਸਿਓ, ਦੇਖ ਲੂੰਗੀ ਮੈਂ ਕੀ ਸਰਪ੍ਰਾਈਜ਼ ਹੈ।
ਚੱਲ ਦੇਖ ਲਈ ਫਿਰ ਕੀ ਸਰਪ੍ਰਾਈਜ਼ ਆ। ਆ ਜਾ ਹੁਣ ਚੱਲੀਏ ਆਪਾਂ ਅੰਦਰ।
ਚਲੋ ਅੱਗੇ ਲੱਗੋ।
ਆ ਜਾ, ਐਵੇਂ ਨਾ ਮੂੰਹ ਐ ਕਰੀ ਖੜੀ ਰਹਿ।
ਕੀ ਗੱਲ, ਮਾੜੀ ਮੋਟੀ ਅਕਲ ਹੈ ਨਹੀਂ ਵੇ? ਕਿਸੇ ਦੇ ਘਰ ਜਾਣ ਲੱਗੇ ਬੁਲਾਈ ਦਾ ਹੁੰਦਾ ਜਿਹੜਾ ਅਗਲਾ ਬਾਹਰ 'ਚ ਬੈਠਾ ਹੁੰਦਾ।
ਹੁਣ ਮੈਨੂੰ ਕੀ ਪਤਾ ਵੀ ਤੂੰ ਜਾਗਦੀ ਆ, ਨਾਲੇ ਮੈਂ ਤਾਂ ਭਾਬੀ ਕੋਲੇ ਕੰਮ ਆਈ ਸੀਗੀ। ਤਾਈ ਤੂੰ ਤਾਂ ਨਾ ਖਾਮ ਖਾਈ ਉਹੀ ਬੋਲਣ ਲੱਗ ਜਾਂਦੀ ਹੁੰਨੀ ਆ, ਪਤਾ ਨਹੀਂ ਤੈਨੂੰ ਕੀ ਇਹੋ ਜਿਹਾ ਕੌੜ ਤੁੰਬੇ ਖਾ ਕੇ ਜੰਮਿਆ।
ਜਾ ਜਾ ਭਾਬੀ ਕੋਲ ਚਲੇ ਜਾ, ਪਰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਆ ਵੀ ਕਿਸੇ ਦੇ ਜਦੋਂ ਘਰ ਜਾਓ ਅਗਲੇ ਨੂੰ ਬੁਲਾਓ, ਸਤਿ ਸ੍ਰੀ ਅਕਾਲ, ਦੁਆ ਸਲਾਮ ਕਰਨੀ ਚਾਹੀਦੀ ਆ। ਇਹ ਥੋੜੀ ਕਿ ਬੂਥਾ ਚੱਕ ਕੇ ਸਿੱਧਾ ਹੀ ਅੰਦਰ ਨੂੰ ਵਗ ਜਾਓ।
ਚੱਲ ਤੈਨੂੰ ਪੁੱਛ ਲੈਨੇ ਆ ਭਾਈ ਵੀ ਅੰਦਰ ਜਾਈਏ ਕਿ ਨਾ ਜਾਈਏ, ਨਾਲੇ ਇਹ ਦੱਸ ਦੇ ਵੀ ਭਾਬੀ ਘਰੇ ਹੈਗੀ ਆ ਕਿ ਨਹੀਂ। ਜੇ ਤੇਰਾ ਹੁਕਮ ਹੋਵੇ ਤਾਂ ਮੈਂ ਅੰਦਰ ਟੱਪ ਜੂੰਗੀ, ਨਹੀਂ ਵਾਪਸ ਹੋ ਜੂ ਇੱਥੋਂ ਹੀ।
ਆਹੋ, ਮੈਨੂੰ ਕਿਹੜਾ ਅੱਗੇ ਪੁੱਛ ਕੇ ਦੌਣੀ ਆ ਜਾਂ ਉਹ ਤੈਨੂੰ ਪੁੱਛ ਕੇ ਬੁਲਾਉਂਦੀ ਆ। ਅੰਦਰੇ ਬੈਠੀ ਆ, ਕਰ ਲੈ ਜਿਹੜਾ ਉਹਨਾਂ ਦੁੱਖ ਸੁੱਖ ਜਾ ਕੇ ਕਰਨਾ। ਮੈਂ ਤਾਂ ਕੁਛ ਨਹੀਂ ਕਹਿੰਦੀ। ਹਾਂ, ਉਹੀ ਬੂਥਾ ਚੱਕ ਕੇ ਕਦੀ ਇੱਧਰ ਨੂੰ ਤਾਂ ਕਦੀ ਇੱਧਰ ਨੂੰ।
ਨਾ ਤਾਈ ਮੈਨੂੰ ਐਂ ਦੱਸ ਵੀ ਕੀ ਮਾੜਾ ਕੀਤਾ ਸੀ ਤੇਰਾ? ਜਦੋਂ ਤੂੰ ਬੋਲੇਂਗੀ ਨਾ ਕੌੜੇ ਬੋਲ ਹੀ ਬੋਲਣੇ ਆ, ਮਿੱਠਾ ਤਾਂ ਅੱਜ ਤੱਕ ਸੁੱਖ ਨਾਲ ਤੂੰ ਮੂੰਹ ਚੋਂ ਬੋਲੀ ਹੋਈ ਨਹੀਂ।
ਜਾ ਵਗ ਜਾ ਇੱਥੋਂ, ਮੇਰਾ ਲਹੂ ਨਾ ਪੀ। ਨਾਲੇ ਦੱਸ ਵੀ ਦੇ ਵੀ ਕੀ ਕੰਮ ਕਰਨਾ ਆ ਕੀ ਨਹੀਂ। ਜਦੋਂ ਦੇਖਦੀ ਆ ਬੂਥਾ ਚੱਕ ਕੇ ਮਲਕ ਚਾਰੇ ਅੰਦਰ ਵੜ ਜਾਂਦੀ ਆ, ਮਲਕ ਚਾਰੇ ਨਿਕਲ ਜਾਂਦੀ ਆ। ਨਾ ਤੈਨੂੰ ਮਾੜੀ ਮੋਟੀ ਹੈ ਹੀ ਨਹੀਂ ਅਕਲ ਉਕਲ ਬੇ ਹਾਂ ਮੇਰੀ ਤਾਈ ਦਾ ਘਰ ਹੈ, ਮੈਂ ਦੋ ਘੜੀਆਂ ਤਾਈ ਦੇ ਕੋਲ ਵੀ ਬੈਠ ਜਾਵਾਂ। ਬਸ ਉਹਦੇ ਨਾਲ ਹੀ ਚੁਗਲ ਮੁਗਲੀਆਂ ਕਰਕੇ ਵਗ ਜਾਂਦੀ ਆ। ਨਾਲੇ ਕੀ ਕੰਮ ਕਰਨ ਆਈ ਆ?
ਇੱਕ ਵਾਰੀ ਪੁੱਛ ਲਿਆ ਬਹੁਤ ਆ, ਦੱਸ ਦਿੰਨੀ ਆ, ਦੋ ਦੋ ਵਾਰੀ ਪੁੱਛਦੀ ਆ। ਦੱਸ ਕੰਮ ਨੂੰ ਮੈਂ ਤੁਹਾਡੇ ਘਰੇ ਕੀ ਅੰਬ ਚੱਕਣ ਆਈ ਆ ਇੱਥੇ ਹੈਂ, ਜਾਂ ਤੁਹਾਡੀ ਕੋਈ ਚੀਜ਼ ਚੱਕਣ ਆਈ ਆ? ਉਹ ਤਾਂ ਭਾਬੀ ਦੀ ਸਿਹਤ ਨਹੀਂ ਠੀਕ ਹੈਗੀ, ਮੰਮੀ ਨੇ ਮੈਨੂੰ ਕਹਿ ਕੇ ਭੇਜਿਆ ਵੀ ਆਪਦੀ ਭਾਬੀ ਨਾਲ ਕੋਈ ਕੰਮ ਕਰਵਾਇਆ ਮਾੜਾ ਮੋਟਾ, ਵੀ ਕੱਲੀ ਤੋਂ ਵਿਚਾਰੀ ਤੋਂ ਕੰਮ ਨਹੀਂ ਹੁੰਦੇ, ਤਾਂ ਆ ਗਈ ਮੈਂ। ਨਾਲੇ ਬੁਲਾਈ ਦਾ ਤਾਂ ਉਹ ਬੰਦੇ ਨੂੰ ਹੁੰਦਾ ਜਿਹੜਾ ਮੱਥੇ ਬਿਨਾਂ ਵੱਟ ਪਾਏ ਮਿਲੇ।
ਕੁਛ ਨਹੀਂ ਹੋਇਆ ਤੇਰੀ ਭਾਬੀ ਨੂੰ, ਸਿਹਤ ਸੂਤ ਉਹਦੀ ਠੀਕ ਹੈ। ਜੇ ਉਹਦੀ ਸਿਹਤ ਖਰਾਬ ਵੀ ਹੋ ਗਈ ਨਾ, ਮੈਂ ਬੈਠੀ ਆ ਹੱਟੇ ਕੱਟੇ ਵਰਗੀ, ਮੈਂ ਆਪੇ ਹੀ ਉਹਦੇ ਨਾਲ ਕੰਮ ਕਰਵਾ ਦੇਣਾ। ਤੈਨੂੰ ਉਹਦੇ ਨਾਲ ਕੰਮ ਕਰਵਾਉਣ ਦੀ ਕੋਈ ਲੋੜ ਨਹੀਂ ਹੈਗੀ।
ਤਾਈ ਬੱਸ ਕਰ ਜਾ, ਜੇ ਤੂੰ ਕੰਮ ਕਰਨ ਵਾਲੀ ਹੋਵੇਂ ਤਾਂ ਫਿਰ ਮੈਨੂੰ ਕਾਹਨੂੰ ਇੱਧਰ ਆਉਣਾ ਪਵੇ? ਤੇਰੇ ਤੋਂ ਨਾਲੇ ਕੰਮ ਕਿੱਥੇ ਹੋ ਜਾਊਗਾ, ਤੂੰ ਤਾਂ ਆਪ ਬਿਮਾਰ ਰਹਿਨੀ ਐ। ਨਾਲੇ ਮੰਮੀ ਨੇ ਮੈਨੂੰ ਕਹਿ ਕੇ ਭੇਜਿਆ ਵੀ ਨਾ ਤਾਂ ਆਪਦੀ ਤਾਈ ਤੋਂ ਕੋਈ ਕੰਮ ਕਰਵਾਉਣਾ, ਨਾ ਆਪਦੀ ਭਾਬੀ ਤੋਂ ਕੋਈ ਕੰਮ ਕਰਵਾਉਣਾ, ਵੀ ਸਾਰੇ ਕੰਮ ਤੂੰ ਆਪ ਕਰਕੇ ਆਉਣੇ ਆ। ਨਾਲੇ ਮੈਂ ਕੁਛ ਨਹੀਂ ਚੱਕ ਕੇ ਲੈ ਕੇ ਜਾਣ ਲੱਗੀ ਤੁਹਾਡੇ ਘਰੋਂ, ਐ ਕੌੜਾ ਕੌੜਾ ਦੇਖਦੀ ਆ ਮੇਰੇ ਵੱਲ।
ਨਾ ਮੈਂ ਤੇਰੇ ਵੱਲ ਕੌੜਾ ਕੌੜਾ ਕੀ ਦੇਖਣਾ? ਊਂ ਤਾਂ ਤੇਰੀ ਮਾਂ ਕਹਿ ਦਿੰਦੀ ਮੇਰੀ ਧੀ ਦੀ ਪੜ੍ਹਾਈ ਖਰਾਬ ਹੁੰਦੀ ਆ, ਮੇਰੀ ਧੀ ਪੜ੍ਹਾਈ ਕਰਦੀ ਆ, ਸਰਕਾਰੀ ਨੌਕਰੀ ਲੱਗਣਾ। ਨਾ ਹੁਣ ਤੇਰੀ ਪੜ੍ਹਾਈ ਖਰਾਬ ਨਹੀਂ ਹੁੰਦੀ ਜਦ ਤੇਰੀ ਮਾਂ ਬੂਥਾ ਚੱਕ ਕੇ ਸਾਡੇ ਘਰ ਨੂੰ ਭੇਜ ਦਿੰਦੀ ਆ ਤੈਨੂੰ।
ਉਹ ਮੇਰੀ ਮਾਤਾ, ਤੂੰ ਮੇਰੀ ਪੜ੍ਹਾਈ ਦੀ ਫਿਕਰ ਨਾ ਕਰ। ਬਾਬਾ ਵੀਰਾ ਜਿਹੜੇ ਮੈਨੂੰ ਪੈਸੇ ਦੇ ਕੇ ਆਏ ਨਾ, ਕੋਈ ਨਾ ਹੁਣ ਮੈਂ ਵਧੀਆ ਕੋਚਿੰਗ ਸੈਂਟਰ 'ਚ ਲੱਗ ਜਾਣਾ ਤੇ ਫੇਰ ਦੇਖੀ ਤੇਰੀ ਭਤੀਜੀ ਪੱਕਾ ਹੀ ਸਰਕਾਰੀ ਨੌਕਰੀ ਤੇ ਲੱਗੂ।
ਮਨਪ੍ਰੀਤ।
ਆ ਗਈ ਭਾਬੀ।
ਲੱਗਣਾ ਇਹਨੇ ਸਰਕਾਰੀ ਨੌਕਰੀ। ਅੱਛਾ, ਬਾਵੇ ਦੇ ਪੈਸਿਆਂ ਦੀ ਫੀਸ ਭਰ ਕੇ ਆਈ ਆ, ਲੱਗ ਜਾਊਗੀ ਡੀਸੀ। ਜੇ ਤੈਨੂੰ ਸਰਕਾਰੀ ਨੌਕਰੀ ਮਿਲ ਗਈ ਤਾਂ ਵੀ, ਜੇ ਨਾ ਮਿਲੀ ਤਾਂ ਵੀ, ਇੱਕ ਇੱਕ ਫੁੱਟੀ ਕੌਡੀ ਜਿਹੜੀ ਤੈਨੂੰ ਦਿੱਤੀ ਹੋਈ ਆ ਨਾ, ਸਾਰੇ ਪੈਸੇ ਨਾ ਮੜਾਏ ਤਾਂ ਮੈਨੂੰ ਵੀ ਤੇਰੀ ਮਾਂ ਦੀ ਸ਼ਰੀਕਣੀ ਕਿਹਨੇ ਕਹਿਣਾ। ਨਾਲੇ ਮੇਰੇ ਹੁੰਦੇ ਹੋਏ ਸ਼ਰੀਕਾਂ ਦੇ ਘਰ ਦੇਸੀ ਘਿਓ ਦੇ ਪਰੌਂਠੇ ਪੱਕਣ ਲੱਗ ਜਾਣ, ਇਹ ਨਹੀਂ ਹੋ ਸਕਦਾ ਕਦੀ ਵੀ। ਹੂੰ।
ਸ਼ੁਕਰ ਆ ਭਾਬੀ ਤੂੰ ਮੈਨੂੰ ਆਵਾਜ਼ ਮਾਰ ਕੇ ਇੱਧਰ ਬੁਲਾ ਲਿਆ, ਨਹੀਂ ਆ ਤਾਈ ਤਾਂ ਨਾ ਬੰਦੇ ਦਾ ਅੱਧਾ ਦਿਮਾਗ ਖਾ ਜਾਂਦੀ ਹੈਗੀ। ਸਰਕਾਰੀ ਨੌਕਰੀ ਵਾਲੇ ਵੀ ਇੰਨੇ ਸਵਾਲ ਨਹੀਂ ਪੁੱਛਦੇ ਜਿੰਨੇ ਇਹ ਬੰਦੇ ਨੂੰ ਘਰੇ ਆਏ ਨੂੰ ਪੁੱਛਦੀ ਆ, ਕਾਹਤੋਂ ਆਏ ਹੋ, ਕੀ ਕਰਨ ਆਏ ਹੋ, ਕੀ ਕੰਮ ਆ। ਵੀ ਦਸ ਅਗਲਾ ਜੇ ਕੋਈ ਕੰਮ ਆ ਤਾਂ ਹੀ ਤੇਰੇ ਘਰੇ ਆਇਆ, ਵੀ ਊਂ ਕਿਸੇ ਨੇ ਕੀ ਟਿੰਡੀਆਂ ਲੈਣ ਆਉਣਾ ਤੇਰੇ ਘਰ 'ਚ।
ਹਾਂ, ਉਹ ਤਾਂ ਹੈ।
ਊਂ ਹੀ ਸਿਰ ਦੁਖਣ ਲਾਤਾ ਇਹਨੇ ਤਾਂ। ਚੱਲ ਆ ਜਾ ਭਾਬੀ, ਦੱਸ ਕੀ ਕੰਮ ਕਰਨੇ ਆ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਬਈ।
ਆਹ ਚਾਬੀ ਜੀ ਸਕੂਟੀ ਦੀ।
ਕਾਹਦੀ ਸਕੂਟਰੀ?
ਹਾਂਜੀ ਹਾਂ।
ਕਿਹਦੀ ਸਕੂਟਰੀ ਹੈ ਭਾਈ? ਮੈਂ ਚਾਬੀ ਕਿਵੇਂ ਫੜੂੰਗੀ?
ਮਾਤਾ ਜੀ, ਮੈਨੂੰ ਜੱਸ ਨੇ ਭੇਜਿਆ, ਕਹਿੰਦਾ ਜਾਂਦਾ ਜਾਂਦਾ ਘਰੇ ਛੱਡ ਦੀ।
ਜੱਸ ਨੇ ਮੈਨੂੰ ਤਾਂ ਦੱਸਿਆ ਨਹੀਂ ਵੀ ਕੋਈ ਸਕੂਟਰੀ ਛੱਡਣ ਆਊਗਾ ਇੱਥੇ।
ਨਹੀਂ ਜੀ, ਤੁਹਾਨੂੰ ਊਈਂ ਦਿਮਾਗ 'ਚ ਨਹੀਂ ਆਈ ਹੋਣੀ ਤੁਹਾਡੇ ਗੱਲ, ਮੈਨੂੰ ਉਸੇ ਨੇ ਭੇਜਿਆ ਜੀ। ਆਹ ਸਾਂਭ ਲਓ।
ਕਮਾਲ ਦੀ ਗੱਲ ਹੈ, ਹੋਣੀ ਆ ਕਿਸੇ ਸਟਾਫ ਦੀ ਫਿਰ ਜਾਂ ਤਾਂ।
ਚਲੋ ਠੀਕ ਆ ਮਾਤਾ ਜੀ।
ਚੰਗਾ।
ਮੰਮੀ,
ਇਹ ਮੁੰਡਾ ਕੌਣ ਸੀ ਤੇ ਇਹ ਸਕੂਟੀ ਕਿਹਦੀ ਹੈ?
ਆਹੀ ਤਾਂ ਮੈਂ ਪੁੱਛੀ ਜਾਨੀ ਹੈਗੀ ਵੀ ਕਿਹਦੀ ਸਕੂਟਰੀ ਆ, ਪਤਾ ਨਹੀਂ ਇਹ ਮੁੰਡੇ ਜਿਹੇ ਨੂੰ ਕੀ ਹੋਇਆਗਾ। ਆ ਕਹਿੰਦਾ ਚਾਬੀ ਫੜਾਤੀ ਕਿ ਸਕੂਟਰੀ ਖਿਲਾਰ ਲੋ, ਕੀ ਪਤਾ ਕਿਹਦੀ ਲਿਆਇਆ ਚੱਕ ਕੇ ਇਹਨੂੰ।
ਮੰਮੀ, ਮੈਨੂੰ ਤਾਂ ਐਵੇਂ ਲੱਗੀ ਜਾਂਦਾ ਜਿਵੇਂ ਵੀਰਾ ਨਾ ਆਹ ਸਕੂਟਰੀ ਭਾਬੀ ਵਾਸਤੇ ਲੈ ਕੇ ਆਇਆ ਹੋਵੇ। ਮੈਨੂੰ ਲੱਗਦਾ ਸਰਪ੍ਰਾਈਜ਼ ਦੇਣਾ ਹੋਊਗਾ ਭਾਬੀ ਨੂੰ।
ਹੋ ਨਹੀਂ ਨਹੀਂ, ਆਏ ਨਹੀਂ ਜਸ ਮੇਰੇ ਤੋਂ ਪੁੱਛੇ ਬਿਨਾਂ ਕੋਈ ਕੰਮ ਕਰਦਾਗਾ। ਮੈਨੂੰ ਤਾਂ ਐ ਲੱਗਦਾ ਕੋਈ ਨਾਲ ਦੇ ਕੰਮ ਕਰਨ ਵਾਲੇ ਮੁੰਡੇ ਦੀ ਹੋਣੀ ਆ, ਉਹ ਉਹਦੇ ਪਿੰਡ ਪੁੰਡ ਵਗ ਗਿਆ ਹੋਊਗਾ ਤਾਂ ਇੱਥੇ ਲਿਆ ਕੇ ਖਿਲਾਰ ਲਈ।
ਮੰਮੀ, ਹੁਣ ਸੋਚਣ ਨੂੰ ਤਾਂ ਬਥੇਰਾ ਕੁਝ ਸੋਚ ਸਕਦੇ ਆ, ਚਲੋ ਆ ਵੀ ਦੇਖ ਲਾਂਗੇ। ਮੇਰੇ ਹਿਸਾਬ ਨਾਲ ਤਾਂ ਇਹ ਸਕੂਟਰੀ ਭਾਬੀ ਵਾਸਤੇ ਹੀ ਲੈ ਕੇ ਆਇਆ ਵੀਰਾ।
ਨਾ ਉਹਦੇ ਵਾਸਤੇ ਕਿਉਂ ਲੈ ਕੇ ਆਇਆ ਹੋਊਗਾ? ਨਾਲੇ ਉਹਨੇ ਕਿਹੜਾ ਸਕੂਟਰੀ ਚੜ੍ਹ ਕੇ ਬਲੈਤ ਜਾਣਾਗਾ, ਆ ਚਾਰ ਕਰਮਾਂ ਤੇ ਜਾਣਾ ਪੜਾਉਣਾ ਉਹਨੇ।
ਲੈ ਮੰਮੀ, ਸਕੂਟਰੀ ਤੇ ਚੜ ਕੇ ਭਾਬੀ ਹੁਣ ਆਪਦੇ ਕੰਮ ਤੇ ਜਾਇਆ ਕਰੂਗੀ। ਨਾਲੇ ਮਾਸਟਰ ਨਹੀਂ ਹੈ ਤੇਰੀ ਨੂੰ। ਵੈਸੇ ਵੀ ਮੈਂ ਤਾਂ ਅੱਜਕੱਲ ਦੇਖਿਆ ਹੀ ਹੈ, ਜਿੰਨੇ ਵੀ ਮਾਸਟਰਨੀਆਂ ਲੱਗੀਆਂ ਹੋਈਆਂ ਨੇ ਉਹ ਸਾਰੀਆਂ ਸਕੂਟਰੀ ਤੇ ਚੜ ਕੇ ਆਉਂਦੀਆਂ ਨੇ। ਮੇਰਾ ਦਿਲ ਤਾਂ ਐਂ ਕਰਦਾ ਵੀ ਭਾਬੀ ਵਾਸਤੇ ਹੀ ਲੈ ਕੇ ਆਇਆ ਸਕੂਟਰੀ।
ਉਹ ਕੋਈ ਗੱਲ ਨਹੀਂ, ਆ ਜਾਂਦੇ ਮੁੰਡੇ ਨੂੰ, ਲੱਗ ਜੂ ਪਤਾ ਵੀ ਕਿਹਦੇ ਵਾਸਤੇ ਲਿਆਂਦੀ ਹੈ ਸਕੂਟਰੀ।
ਉਹ ਚੱਲ ਮੰਮੀ, ਵੀਰੇ ਆਏ ਤੋਂ ਜਿਹੜਾ ਪਤਾ ਲੱਗਣਾ ਉਹ ਤਾਂ ਲੱਗ ਹੀ ਜਾਣਾ, ਪਰ ਤੂੰ ਆਪ ਸੋਚ ਕੇ ਦੇਖ, ਜੇ ਇਹ ਸਕੂਟਰੀ ਭਾਬੀ ਦੀ ਨਿਕਲੀ ਫਿਰ ਤੇਰਾ ਫੇਸ ਰਿਐਕਸ਼ਨ ਕਿਹੋ ਜਿਹਾ ਹੋਊਗਾ?
ਨਾ ਐ ਕਿਵੇਂ, ਲੋਕਾਂ ਦੀਆਂ ਨੂੰਹਾਂ ਧੀਆਂ ਕੰਮ ਤੇ ਜਾਂਦੀਆਂ ਨੇ, ਇਹ ਕੋਈ ਕੱਲੀ ਤਾਂ ਜਾਣ ਨਹੀਂ ਲੱਗੀ ਹੈਗੀ ਵੀ ਸਕੂਟਰੀ ਲੈ ਕੇ ਜਾਊ। ਨਾਲੇ ਭਾਈ ਜੇ ਕੰਮ ਕਰਨਾ ਇਹਨੇ ਤਾਂ ਉਹਦਾ ਬੱਸ ਤੇ ਵਗ ਜਾ ਕਰੂਗਾ, ਇਹ ਤਾਂ ਨਹੀਂ ਹੈਗਾ ਵੀ ਅਸੀਂ ਇਹਨੂੰ ਕਦੇ ਸਕੂਟਰੀ ਲੈ ਜਾਈਏ ਤੇ ਕੱਲ ਕੱਲ ਨੂੰ ਉਹ ਗੱਡੀ ਦੀ ਡਿਮਾਂਡ ਕਰ ਬੈਠੂਗੀ ਵੀ ਗੱਡੀਆਂ ਲੈ ਕੇ ਦੇਵਾਂਗੇ ਫਿਰ।
ਮੰਮੀ, ਇਹ ਤਾਂ ਤੇਰਾ ਭੁਲੇਖਾ ਹੈ ਵੀ ਅਗਲੀ ਬੱਸ ਤੇ ਧੱਕੇ ਖਾਊਗੀ। ਅਗਲੀ ਸਰਕਾਰੀ ਨੌਕਰੀ ਕਰਦੀ ਹੈ, ਕੋਈ ਨਹੀਂ ਬੱਸ ਬੁੱਸ ਤੇ ਜਾਂਦੀ ਹੈਗੀ। ਨਾਲੇ ਤੂੰ ਆਪ ਹੀ ਦੇਖ ਲੈ, ਅੱਜ ਆਪਾਂ ਨੇ ਕਿਹਾ ਹੀ ਸੀਗਾ ਵੀ ਤੂੰ ਬੱਸ ਤੇ ਵਗ ਜਾ, ਵੀਰੇ ਨੂੰ ਰਹਿਣ ਦੇ। ਵੀਰੇ ਨੂੰ ਮਨਾ ਕੇ ਨਾ ਸਕੂਟਰੀ ਲਿਆਂਦੀ। ਹੁਣ ਦੱਸ ਕੀ ਕਰੀਏ ਇਹਦਾ?
ਕਰਨਾ ਕੀ ਆ, ਕੋਈ ਨੀ, ਆ ਜਾ ਅੰਦਰ ਦੇਖਦੇ ਆ ਫਿਰ।
ਲੈ ਭਾਬੀ, ਮੈਂ ਨਾ ਘਰ ਦੇ ਸਾਰੇ ਕੰਮ ਕਰਤੇ, ਜੇ ਕੋਈ ਕੰਮ ਧੰਦਾ ਹਜੇ ਵੀ ਰਹਿ ਗਿਆ ਤਾਂ ਮੈਨੂੰ ਦੱਸ ਦੇ ਹੁਣੀ ਘਰੇ ਜਾਣ ਤੋਂ ਪਹਿਲਾਂ ਪਹਿਲਾਂ। ਨਾਲੇ ਮੈਂ ਜਦੋਂ ਦੀ ਆਈ ਆ, ਸਾਰੇ ਕੰਮ ਜਦੋਂ ਦੀ ਮੈਂ ਕਰਨ ਲੱਗੀ ਆ, ਤੂੰ ਮੇਰੇ ਨਾਲ ਇੱਕ ਵਾਰ ਵੀ ਢੰਗ ਨਾਲ ਨਹੀਂ ਬੋਲੀ। ਕੀ ਹੋ ਗਿਆ? ਚੁੱਪ ਚੁੱਪ ਜੀ ਕਾਹਤੋਂ ਐ? ਕਿ ਮੇਰੇ ਨਾਲ ਕਿਸੇ ਗੱਲ ਦੀ ਕੋਈ ਨਾਰਾਜ਼ਗੀ ਆ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਮਨਪ੍ਰੀਤ, ਬਸ ਹੁਣ ਮੇਰੀ ਸਿਹਤ ਜੀ ਠੀਕ ਨਹੀਂ ਹੈਗੀ।
ਸਿਹਤ ਨਹੀਂ ਠੀਕ ਹੈਗੀ? ਅਹ ਤੂੰ ਦੱਸ, ਮੈਂ ਵੀਰੇ ਨੂੰ ਫੋਨ ਕਰਾਂ? ਜੇ ਤੇਰਾ ਸਿਰ ਦੁਖਦਾ ਤੈਨੂੰ ਚਾਹ ਬਣਾ ਕੇ ਦੇਵਾਂ? ਨਹੀਂ ਤਾਂ ਐਂ ਦੱਸ ਵੀ ਦਵਾਈ ਦੇਵਾਂ ਤੈਨੂੰ ਕਿਸੇ ਚੀਜ਼ ਦੀ? ਜੇ ਕਿਸੇ ਵੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ, ਮੈਂ ਹੈਗੀ ਤਾਂ ਹੈ ਤੇਰੇ ਖਾਤਰ, ਸਾਰਾ ਕੰਮ ਕਰਕੇ ਦਊਂਗੀ ਤੈਨੂੰ।
ਅ, ਚੁੱਪ ਕਰ ਜਾ ਮਨਪ੍ਰੀਤ, ਮੇਰੀ ਪਹਿਲੀ ਸਿਹਤ ਠੀਕ ਨਹੀਂ ਹੈਗੀ, ਤੈਨੂੰ ਕਿੰਨੇ ਵਾਰੀ ਕਹਿਤਾ, ਮੇਰਾ ਸਿਰ ਪੀੜ ਹੋਣ ਲਾਤਾ ਤੂੰ।
ਭਾਬੀ, ਕੀ ਹੋਇਆ ਤੁਹਾਨੂੰ? ਅੱਗੇ ਤਾਂ ਤੂੰ ਕਦੇ ਵੀ ਮੇਰੇ ਨਾਲ ਐਵੇਂ ਨਹੀਂ ਬੋਲੀ।
ਤੇਰੀ ਕੋਈ ਮੇਰੇ ਨਾਲ ਹੀ ਗੱਲ ਹੈ ਕਿ ਤੈਨੂੰ ਤਾਈ ਨੇ ਕੁਝ ਕਿਹਾ? ਜੇ ਕੁਝ ਕਿਹਾ ਤਾਂ ਮੈਨੂੰ ਦੱਸ ਦੇ।
ਕਿਸੇ ਨੇ ਕੁਛ ਨਹੀਂ ਕਿਹਾ ਮੈਨੂੰ। ਨਾ ਤੂੰ ਮੇਰੇ ਨਾਲ ਚੰਗੀ ਕੀਤੀ ਹੈ? ਮੈਂ ਤੈਨੂੰ ਆਪਣਾ ਸਮਝ ਕੇ ਆਪਦੇ ਦਿਲ ਦੀ ਗੱਲ ਦੱਸੀ ਤੇ ਤੂੰ ਗਾਹਾਂ ਜਾ ਕੇ ਚਾਚੀ ਨੂੰ ਦੱਸਤੀ। ਚਾਚੀ ਨੇ ਆ ਕੇ ਉਹਰੇ ਮੰਮੀ ਨੂੰ ਦੱਸਤਾ ਸਾਰਾ ਕੁਝ। ਤੈਨੂੰ ਪਤਾ ਹੈ, ਤੇਰੇ ਪਿੱਛੋਂ ਕਿੰਨਾ ਕਲੇਸ਼ ਹੋਇਆ ਮੇਰੇ ਨਾਲ ਇੱਥੇ? ਦੋਨਾਂ ਨਾਲ ਸਾਡਾ ਇੰਨਾ ਨਾ ਲੜੀ। ਵਧੀਆ ਨਹੀਂ ਕੀਤਾ ਤੂੰ ਮਨਪ੍ਰੀਤ। ਤੈਨੂੰ ਪਤਾ ਹੈ, ਮੈਨੂੰ ਹੁਣ ਡਰ ਲੱਗਿਆ ਰਹਿੰਦਾ ਹੈ ਵੀ ਕਿਤੇ ਜਿਹੜਾ ਕੁਝ ਮੇਰੇ ਨਾਲ ਪਹਿਲਾਂ ਹੋਇਆ ਨਾ, ਹੁਣ ਦੁਬਾਰਾ ਨਾ ਹੋ ਜੇ।
ਭਾਬੀ, ਮੈਂ ਨਾ ਕਿਸੇ ਕੋਲ ਸੱਚੀ ਕੋਈ ਗੱਲ ਨਹੀਂ ਕੀਤੀ ਹੈਗੀ ਘਰੇ ਜਾ ਕੇ। ਚਾਹੇ ਮੈਨੂੰ ਤੂੰ ਆਪਦੇ ਸਿਰ ਦੀ ਸਹੁੰ ਖਵਾ ਲੈ, ਸਹੁੰ ਲੱਗੇ ਮੈਨੂੰ, ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕੀਤੀ।
ਉਹ ਰਹਿਣ ਦੇ ਮਨਪ੍ਰੀਤ, ਗੱਲ ਤਾਂ ਤੁਹਾਡੇ ਕੋਲੋਂ ਹੀ ਗਈ ਹੈ ਨਾ ਕਿਤੇ ਬਾਹਰ, ਗੱਲਾਂ ਗੱਲਾਂ ਚੋਂ ਗੱਲ ਨਿਕਲ ਗਈ ਹੋਣੀ ਬਾਹਰ। ਹੋਰ ਚਾ- ਮੇਰੀ ਮੰਮੀ ਨੂੰ ਸੁਪਨਾ ਤਾਂ ਆ ਨਹੀਂ ਗਿਆ ਹੈਗਾ ਵੀ ਆ ਕੇ ਉਰੇ ਗੱਲ ਕਰਤੀ ਚਾਚੀ ਨੇ।
ਭਾਬੀ, ਮੈਨੂੰ ਪਤਾ ਵੀ ਤੂੰ ਮੈਨੂੰ ਆਪਦੀ ਸਮਝ ਕੇ ਮੈਨੂੰ ਉਹ ਗੱਲ ਦੱਸੀ ਸੀ। ਨਾਲੇ ਮੈਂ ਫਿਰ ਘਰੇ ਜਾ ਕੇ ਉਹ ਗੱਲ ਕਿਉਂ ਕਰੂੰਗੀ? ਜਿਹੜੀ ਗੱਲ ਤੂੰ ਮੇਰੇ ਕੋਲੇ ਕਰਤੀ ਨਾ, ਮੈਂ ਇੱਥੇ ਹੀ ਭੁੱਲ ਗਈ ਸੀ, ਛੱਡਤੀ ਸੀ ਮੈਂ ਤਾਂ ਉੱਥੇ ਹੀ ਗੱਲ। ਨਾਲੇ ਮੈਂ ਉਹੀ ਗੱਲ ਘਰੇ ਜਾ ਕੇ ਦੁਬਾਰਾ ਦੁਹਰਾਉਂਗੀ ਕਿਉਂ? ਉਹ ਵੀ ਜਿਹੜੀ ਗੱਲ ਤੋਂ ਤੂੰ ਮੈਨੂੰ ਜਮਾਂ ਮਨਾ ਕੀਤਾ ਵੀ ਹਾਂ ਕਿਸੇ ਨੂੰ ਦੱਸਣੀ ਹੋਈ ਨਹੀਂ।
ਮਨਪ੍ਰੀਤ, ਫਿਰ ਗੱਲ ਤਾਂ ਤੁਹਾਡੇ ਘਰੋਂ ਹੀ ਗਈ ਹੈ ਨਾ ਬਾਹਰ ਕਿਤੇ, ਕਿਉਂਕਿ ਮੈਂ ਸਿਰਫ ਤੈਨੂੰ ਦੱਸਿਆ ਸੀ, ਹੋਰ ਤਾਂ ਮੈਂ ਕਿਸੇ ਕੋਲ ਕੋਈ ਗੱਲ ਵੀ ਨਹੀਂ ਸੀ ਕੀਤੀ। ਗਈ ਗੱਲ ਬਾਹਰ, ਆਈ ਤਾਂ ਆਈ ਕਿਵੇਂ ਗੱਲ?
ਭਾਬੀ ਦੇਖ, ਮੈਂ ਤਾਂ ਤੈਨੂੰ ਇਹੀ ਕਹਿ ਸਕਦੀ ਹਾਂ ਵੀ ਇਹ ਗੱਲ ਦਾ ਤਾਂ ਮੈਨੂੰ ਵੀ ਨਹੀਂ ਪਤਾ ਮੰਮੀ ਨੂੰ ਕਿੱਥੋਂ ਪਤਾ ਲੱਗਿਆ, ਕਿੱਥੋਂ ਨਹੀਂ ਪਤਾ ਲੱਗਿਆ। ਪਰ ਹਾਂ, ਮੈਂ ਤੈਨੂੰ ਵਿਸ਼ਵਾਸ ਜ਼ਰੂਰ ਦਵਾ ਸਕਦੀ ਹਾਂ ਵੀ ਸਹੁੰ ਲੱਗੇ ਮੈਨੂੰ, ਚਾਹੇ ਜਿਹਦੀ ਮਰਜ਼ੀ ਸਹੁੰ ਖਵਾ ਲਾ, ਵੀ ਮੈਂ ਗੱਲ ਨਹੀਂ ਕੀਤੀ।
ਚੱਲ ਠੀਕ ਹੈ, ਛੱਡ ਦੇ ਇਹਨਾਂ ਗੱਲਾਂ ਨੂੰ ਜਿਹੜਾ ਕੁਛ।
ਕੋਈ ਨਾ, ਰਹੀ ਗੱਲ ਤਾਈ ਦੀ, ਤਾਈ ਦੀ ਤੂੰ ਜਮਾਂ ਫਿਕਰ ਨਾ ਕਰ, ਉਹ ਤੋਂ ਡਰ ਕੇ ਰਹਿਣ ਦੀ ਲੋੜ ਨਹੀਂ ਹੈਗੀ। ਪਹਿਲਾਂ ਤਾਂ ਸਾਨੂੰ ਕੁਝ ਪਤਾ ਹੀ ਨਹੀਂ ਸੀਗਾ, ਪਰ ਹੁਣ ਅਸੀਂ ਸਾਰੇ ਤੇਰੇ ਨਾਲ ਆ, ਠੀਕ ਆ?
ਮਨਪ੍ਰੀਤ, ਮੈਂ ਜੋ ਵੀ ਗੱਲ ਤੇਰੇ ਨਾਲ ਕਰਦੀ ਹੁੰਦੀ ਆ ਨਾ, ਰੱਬ ਦਾ ਵਾਸਤਾ ਕਿਸੇ ਕੋਲ ਨਾ ਦੱਸਿਆ ਕਰ, ਐਵੇਂ ਗੱਲ ਦਾ ਬਤੰਗੜ ਗਾਹਾਂ ਦੀ ਗਾਹਾਂ ਗੱਲ ਵੱਧ ਜਾਂਦੀ ਹੈ।
ਜੇ ਤੈਨੂੰ ਇਸ ਗੱਲ ਦਾ ਡਰ ਹੈ ਨਾ ਵੀ ਮੇਰੇ ਤੋਂ ਬਾਹਰ ਨਿਕਲੀ ਹੈ ਇਹ ਗੱਲ, ਤਾਂ ਸੱਚੀ ਤੂੰ ਮੈਨੂੰ ਮਾਫ ਕਰ ਦੇ, ਪਰ ਮੈਂ ਗੱਲ ਕਿਸੇ ਕੋਲ ਨਹੀਂ ਦੱਸੀ। ਬਾਕੀ ਮੈਂ ਘਰੇ ਜਾ ਕੇ ਮੰਮੀ ਨੂੰ ਸਾਰਾ ਕੁਝ ਆਪ ਹੀ ਪੁੱਛ ਲੈਣੀ ਵੀ ਉਹਨੂੰ ਕਿਵੇਂ ਪਤਾ ਲੱਗਿਆ।
ਨਾ ਮੰਮੀ, ਕਿਵੇਂ ਲੱਗੀ ਫਿਰ ਸਕੂਟੀ ਜਿਹੜੀ ਜਸ਼ਨ ਵਾਸਤੇ ਲਿਆਂਦੀ ਆ ਮੈਂ?
ਨਾ ਸਕੂਟਰੀ ਤਾਂ ਠੀਕ ਹੈ, ਮੈਨੂੰ ਐਂ ਦੱਸ ਆ ਤੇਰੇ ਮਨ 'ਚ ਕਿਵੇਂ ਆ ਗਿਆ ਵੀ ਜਿਸ ਨੂੰ ਸਕੂਟਰੀ ਲੈ ਕੇ ਦੇਣੀ ਆ? ਨਾ ਤੂੰ ਘਰੇ ਪੁੱਛਿਆ, ਨਾ ਕੋਈ ਸਲਾਹ ਲੈਤੀ ਘਰੋਂ।
ਮੰਮੀ, ਅਸਲ 'ਚ ਘਰੇ ਪੁੱਛਣ ਨਾ ਪੁੱਛਣ ਦੀ ਤਾਂ ਗੱਲ ਐ ਆ, ਉਹ ਜਸ਼ਨ ਨੂੰ ਪਤਾ ਨਹੀਂ ਕੀ ਹੋਇਆ ਸੀਗਾ, ਦੋ ਤਿੰਨ ਦਿਨਾਂ ਦੀ ਮੇਰੇ ਉਹੀ ਕੰਨ ਖਾਈ ਜਾਂਦੀ ਸੀ, ਤੁਸੀਂ ਮੈਨੂੰ ਛੱਡਣ ਨਾ ਜਾਇਆ ਕਰੋ, ਮੈਂ ਬੱਸ ਤੇ ਵਗ ਜਾਇਆ ਕਰੂੰਗੀ, ਫਲਾਨਾ ਢਮਕਾਣਾ। ਮੈਂ ਸੋਚਿਆ ਬੱਸਾਂ ਤੇ ਧੱਕੇ ਖਾਣ ਨਾਲੋਂ ਤਾਂ ਚੰਗਾ ਇਹਦੇ ਕੋਲ ਆਉਣ ਜਾਣ ਵਾਸਤੇ ਕੋਈ ਆਪਦਾ ਸਾਧਨ ਹੋਣਾ ਚਾਹੀਦਾ। ਜੇ ਇਨ ਕੇਸ ਮੈਂ ਵੀ ਨਹੀਂ ਛੱਡਣ ਜਾ ਸਕਦਾ ਤਾਂ ਆਪਦਾ ਸਾਧਨ ਲੈ ਕੇ ਤਾਂ ਵਗ ਜਾਇਆ ਕਰੂ। ਤਾਂ ਮੈਂ ਸੋਚਿਆ ਵੀ ਸਕੂਟਰੀ ਸਭ ਤੋਂ ਬੈਸਟ ਆ, ਸਕੂਟਰੀ ਲਿਆਤੀ ਫਿਰ ਮੈਂ ਇਹਨੂੰ।
ਚੱਲ ਠੀਕ ਹੈ ਵੀਰੇ, ਜੇ ਤੂੰ ਸਕੂਟਰੀ ਲੈ ਹੀ ਆਂਦੀ ਸਾਨੂੰ ਕੋਈ ਹਰਜ ਵੀ ਨਹੀਂ ਹੈਗਾ, ਪਰ ਸਕੂਟਰੀ ਪੁਰਾਣੀ ਜੀ ਨਹੀਂ ਲੱਗਦੀ ਹੈਗੀ। ਤੂੰ ਪੁਰਾਣੀ ਸਕੂਟਰੀ ਲੈ ਕੇ ਆਇਆ, ਉਹ ਵੀ ਭਾਬੀ ਵਾਸਤੇ।
ਉਹ ਪੁਰਾਣੀ ਨਹੀਂ ਹੈਗੀ, ਮੇਰੇ ਕਿਸੇ ਯਾਰ ਦੋਸਤ ਕੋਲ ਘਰੇ ਖੜੀ ਸੀ ਸਕੂਟੀ, ਉਹਦੀ ਭੈਣ ਚਲਾਉਂਦੀ ਹੁੰਦੀ ਸੀਗੀ, ਉਹ ਬਾਹਰ ਚੱਲ ਗਈ, ਦੋ ਚਾਰ ਕੁ ਮਹੀਨੇ ਮਸਾਂ ਚਲਾਈ ਆ ਉਹਨੇ, ਉਹ ਨਵੀਂ ਵਰਗੀ ਪਈ ਆ, ਤਾਂ ਮੈਂ ਉਹ ਤੋਂ ਲੈ ਆਇਆ।
ਉਹ ਚੱਲ ਇਹ ਤਾਂ ਤੂੰ ਠੀਕ ਕਰਿਆ, ਮੈਨੂੰ ਐਂ ਦੱਸ ਵੀ ਹੁਣ ਜਸ਼ਨ ਸਕੂਟਰੀ ਤੇ ਜਾਇਆ ਕਰੂਗੀ?
ਤੇ ਹੋਰ ਮੰਮੀ, ਸਕੂਟਰੀ ਤੇ ਜਾਇਆ ਕਰੋ ਹੁਣ। ਨਾਲੇ ਤਾਂ ਤੁਹਾਨੂੰ ਮੇਰੀ ਨੀਂਦ ਦੀ ਟੈਨਸ਼ਨ ਸੀਗੀ, ਹੁਣ ਨਾ ਤਾਂ ਇਹ ਮੈਨੂੰ ਸਵੇਰੇ ਜਲਦੀ ਉਠਾਇਆ ਕਰੂਗੀ, ਨਾਲੇ ਜਸ਼ਨ ਦੇ ਵੀ ਦਿਮਾਗ 'ਚ ਪਤਾ ਨਹੀਂ ਕੀ ਕੀੜਾ ਵੜ ਗਿਆ ਸੀਗਾ, ਤੁਹਾਡੀ ਨੀਂਦ ਖਰਾਬ ਹੁੰਦੀ ਆ, ਤੁਸੀਂ ਡਿਸਟਰਬ ਹੁੰਦੇ ਹੋ। ਹੁਣ ਆਪਦਾ ਸਕੂਟਰੀ ਲਿਆਤੀ, ਆਪਦਾ ਟਾਈਮ ਨਾਲ ਆਪੇ ਵਗ ਜਾ ਕਰੂ ਜੌਬ ਤੇ।
ਚੱਲ ਪੁੱਤ, ਇਹ ਤਾਂ ਤੂੰ ਵਧੀਆ ਕੀਤਾ ਜਿਹੜਾ ਇਹਦੇ ਬਾਰੇ ਕੁਝ ਸੋਚਿਆ, ਪਰ ਮੈਂ ਤੈਨੂੰ ਐਂ ਕਹਿੰਦੀ ਵੀ ਸਕੂਟਰੀ ਲਿਆਉਣ ਦੀ ਕਿਉਂ ਖੇਚਲ ਕੀਤੀ ਐ? ਕੀ ਲੋੜ ਸੀਗੀ? ਬੱਸ ਤੇ ਵਗ ਜਾ ਕਰਦੀ, ਦੁਨੀਆ ਹੀ ਜਾਂਦੀ ਐ ਬੱਸਾਂ ਤੇ ਨਾ।
ਮੰਮੀ।
ਬੱਸ ਤੇ ਕੋਈ ਡਰ ਐ?
ਉਹ ਡਰ ਕੋਈ ਨਹੀਂ ਮੰਮੀ, ਜਿਹੜੀ ਚੀਜ਼ ਘਰੇ ਲਿਆਂਦੀ ਨਾ ਉਹਦੀ ਖੁਸ਼ੀ ਮਨਾਈਦੀ ਹੁੰਦੀ ਆ, ਐਵੇਂ ਟੈਨਸ਼ਨ ਨਹੀਂ ਕਰੀਦੀ ਹੁੰਦੀ।
ਨਾ ਵੀਰੇ, ਮੇਰੀ ਗੱਲ ਦਾ ਗੁੱਸਾ ਨਾ ਮੰਨੇ ਤੇ ਇੱਕ ਗੱਲ ਪੁੱਛਾਂ, ਇਹ ਸਕੂਟਰੀ ਕਿੰਨੇ ਕੁ ਦੀ ਆ ਗਈ?
ਇਹ ਤਾਂ ਜਿੰਨੇ ਕੁ ਦੀ ਆ ਗਈ ਆ ਗਈ, ਤੂੰ ਇਹ ਗੱਲਾਂ ਕਿਉਂ ਪੁੱਛੀ ਜਾਂਦੀ ਆ?
ਵੀਰੇ, ਮੈਂ ਤਾਂ ਤਾਂ ਪੁੱਛ ਰਹੀ ਆ ਵੀ ਜੇ ਭਾਬੀ ਨੂੰ ਸਕੂਟਰੀ ਦਵਾ ਕੇ ਹੀ ਦੇਣੀ ਸੀ, ਘੱਟੋ ਘੱਟ ਨਵੀਂ ਉਹ ਦਵਾ ਦਿੰਦੇ, ਨਾਲੇ ਆਪਦੇ ਦੋਸਤ ਦਾ ਅਹਿਸਾਨ ਲਿੱਤਾ ਵੀ ਹਾਂ ਸਕੂਟਰੀ ਐਨੇ ਚ ਸਸਤੀ ਦੇਤੀ, ਉਹ ਨਵੀਂ ਉਹ ਦਵਾ ਕੇ ਦੇ ਦਿੰਦੇ।
ਉਹ ਮੈਨੂੰ ਪਤਾ, ਮੈਂ ਕਿਹੜਾ ਨਵੀਂ ਨਹੀਂ ਲਿਆਉਣ ਜਾਣਦਾ ਸੀਗਾ। ਨਾਲੇ ਹਲੇ ਜਸ਼ਨ ਨੂੰ ਚੰਗੀ ਤਰ੍ਹਾਂ ਆਉਂਦੀ ਵੀ ਨਹੀਂ ਚਲਾਉਣੀ, ਐਵੇਂ ਨਵੀਂ ਦਾ ਕੋਈ ਨਫਾ ਨੁਕਸਾਨ ਕਰਦੀ, ਉਸ ਨਾਲੋਂ ਚੰਗਾ ਪੁਰਾਣੀ ਤੇ ਸਿੱਖ ਤਾਂ ਲਊਗੀ। ਜਦੋਂ ਚੰਗੀ ਤਰ੍ਹਾਂ ਸਿੱਖ ਲਈ, ਸਾਲ ਦੋ ਸਾਲ ਇਹਨੂੰ ਚਲਾ ਕੇ ਫਿਰ ਨਵੀਂ ਲਿਆ ਦਾਂਗੇ, ਇਹ ਕਿੱਡੀ ਗੱਲ ਹੈਗੀ।
ਉਹ ਤਾਂ ਗੱਲ ਠੀਕ ਐ, ਚੱਲ ਜਿਹੜਾ ਕੁਝ ਲਿਆਂਦਾ ਬਸ ਵਧੀਆ ਗੱਲ ਹੈਗੀ। ਨਾ ਮੈਨੂੰ ਐਂ ਦੱਸ, ਨਾਲੇ ਤੂੰ ਕਹੀ ਨਾ ਵੀ ਇਹਨੂੰ ਚਲਾਉਣੀ ਨਹੀਂ ਆਉਂਦੀ, ਫੇਰ ਹੁਣ ਇਹਨੂੰ ਸਿਖਾਉਣੀ ਵੀ ਪਊਗੀ।
ਉਹ ਕੋਈ ਨਹੀਂ ਮੰਮੀ, ਨਹੀਂ ਆਉਂਦੀ ਹੋਏ ਕਿੱਡੀ ਗੱਲ ਆ, ਦੋ ਦਿਨਾਂ 'ਚ ਸਕੂਟਰੀ ਸਿੱਖ ਜੂਗੀ, ਜਹਾਜ਼ ਥੋੜੀ ਚਲਾਉਣਾ ਕੋਈ। ਮੈਨੂੰ ਲੱਗਦਾ ਮੇਰਾ ਫੋਨ ਵੱਜੀ ਜਾਂਦਾ, ਤੁਸੀਂ ਬੈਠੋ ਮੈਂ ਆਇਆ।
ਮੰਮੀ, ਮੈਂ ਤੈਨੂੰ ਕੀ ਕਿਹਾ ਸੀਗਾ ਵੀ ਇਹ ਸਕੂਟਰੀ ਤੇਰੀ ਮਾਸਟਰਨੀ ਨੂੰਹ ਵਾਸਤੇ ਹੈ। ਹੁਣ ਤਾਂ ਤੇਰੀ ਨੂੰਹ ਹੱਥ ਲਵੇ ਨਾ ਪੇਕੇ ਜਾਣ ਦਾ ਲਾਇਸੈਂਸ ਲੱਗ ਗਿਆ। ਵੀਰੇ ਨਾਲ ਤਾਂ ਕਦੇ-ਕਦੇ ਜਾਂਦੀ ਸੀ ਪੇਕੇ ਘਰੇ, ਹੁਣ ਸਕੂਟਰੀ ਆ ਗਈ, ਇਹ ਨਹੀਂ ਪਤਾ ਰੋਜ਼ ਹੀ ਗੇੜਾ ਹੋਵੇ ਪੇਕਿਆਂ ਵੱਲ ਨੂੰ।